ਇਹ ਮੋੜ ਤੇ ਖੜੇ ਸੀਗੇ, ਸਕੂਟਰੀ ਕਿੱਥੇ ਆ? ਮੈਂ ਗੱਡੀ ਮੋੜਨ ਲੱਗਾ, ਗੱਡੀ ਮਾਰੀ ਵਿੱਚ ਵੱਜ ਗਈ। ਮੇਰੀ ਗਲਤੀ, ਹੱਥ ਜੋੜ ਕੇ ਮੰਗੀ। ਇਹ ਗਾਲਾਂ ਕੱਢਣ ਲੱਗੇ, ਬਾਹਰ ਆ ਇਹ ਆ। ਮੈਂ ਗੱਡੀ ਖੋਲੀ, ਬਾਹਰ ਆ, ਇੱਟ ਮਾਰ ਕੇ ਗੱਡੀ ਭੰਨਤੀ ਮੇਰੀ ਸਾਰੀ, ਠੀਕ ਆ? ਸਿਰ ਪਾੜਦਾ ਮੇਰਾ। ਮੈਂ ਜੇ ਮਰ ਜਾਂਦਾ ਕੌਣ ਜ਼ਿੰਮੇਵਾਰ ਆ ਭਾਜੀ? ਮੈਂ ਇੱਥੇ ਰਹਿੰਦਾ ਭਾਈ, ਇਹ ਪਤਾ ਨਹੀਂ ਪ੍ਰਾਹੁਣੇ ਪ੍ਰਾਹੁਣੇ ਆਏ, ਮੈਨੂੰ ਨਹੀਂ ਪਤਾ।
ਅਸੀਂ ਮਾਫੀ ਮੰਗਦੇ, ਸਾਡਾ ਵਿਆਹ ਖਰਾਬ ਕਰ ਰਹੇ ਜੀ ਇਹ। ਕੱਲ ਨੂੰ ਮੇਰੇ ਬਰਾਤ ਆਣੀ, ਅੱਜ ਮੇਰੀ ਕੁੜੀ ਦੀ ਬਰਾਤ ਆਣੀ ਹੈ ਜੀ।
ਪਰ ਕਹਿੰਦੇ ਤੁਹਾਡੇ ਬੇਟੇ ਨੇ ਇੱਟ ਮਾਰੀ।
ਅਸੀਂ ਜੀ ਮਾਫੀ ਮੰਗਾ ਦਿੰਦੇ, ਪਰ ਇਹਨਾਂ ਨੇ ਸਾਡੇ ਨਾਲ ਸਾਰਾ ਇੱਕ ਪਹਿਲਾਂ ਵੀ ਸਾਡੇ ਨਾਲ ਲੱਗਦੇ ਜੀ, ਪਹਿਲਾਂ ਵੀ ਇਹ ਧੱਕਾ ਕਰ ਰਹੇ ਸਾਡੇ ਨਾਲ ਬਹੁਤ ਜ਼ਿਆਦਾ।
ਤੁਹਾਡਾ ਬਚਾਅ ਹੋ ਗਿਆ, ਉਹਨੇ ਫੇਰ ਵੀ ਨਹੀਂ ਸੁਣਿਆ ਜੀ, ਫੇਰ ਵੀ ਉਹਨੇ ਸਿਰ ਪਾੜਤਾ ਮੁੰਡੇ ਦਾ, ਬੱਚਿਆਂ ਦੇ ਵੀ ਮਾਰਿਆ।
ਅਸੀਂ ਕਹਿੰਦੇ ਗਲਤੀ ਹੋ ਗਈ, ਗਲਤੀ ਹੋ ਗਈ।
ਮੇਰਾ ਨਾਮ ਬਿੰਦਰ ਆ ਭਾਜੀ। ਮੈਂ ਪਰਸੋਂ ਗੱਡੀ ਲਈ ਸੀ, ਮੈਂ ਬੱਚਿਆਂ ਨੂੰ ਲੈ ਕੇ ਆਇਆ ਸੀ ਸਕੂਲੋਂ, ਸਕੂਲੋਂ ਲੈ ਕੇ ਆਇਆ, ਇਹ ਮੋੜ ਤੇ ਖੜੇ ਸੀਗੇ, ਮੈਂ ਗੱਡੀ ਮੋੜਨ ਲੱਗਾ, ਗੱਡੀ ਮਾਰੀ ਵਿੱਚ ਵੱਜ ਗਈ।
ਸਕੂਟਰੀ ਕਿੱਥੇ ਆ?
ਮੇਰੀ ਗਲਤੀ, ਹੱਥ ਜੋੜ ਕੇ ਮੰਗੀ। ਇਹ ਗਾਲਾਂ ਕੱਢਣ ਲੱਗੇ, ਬਾਹਰ ਆ ਇਹ ਆ। ਮੈਂ ਗੱਡੀ ਖੋਲੀ, ਬਾਹਰ ਆ, ਇੱਟ ਮਾਰ ਕੇ ਗੱਡੀ ਭੰਨਤੀ ਮੇਰੀ ਸਾਰੀ, ਠੀਕ ਆ? ਸਿਰ ਪਾੜਦਾ ਮੇਰਾ। ਤੁਸੀਂ ਇਕੱਲੇ ਨਾਲ ਇਕੱਲਾ ਲੜ ਲਓ, ਮੈਂ ਗਲਤੀ ਮੰਨਦਾ, ਹੱਥ ਜੋੜੇ ਹੋਏ ਦੋਨੇ ਹੀ। ਤੁਸੀਂ ਮੇਰਾ ਸਿਰ ਪਾੜਦਾ। ਮੈਂ ਜੇ ਮਰ ਜਾਂਦਾ ਕੌਣ ਜ਼ਿੰਮੇਵਾਰ ਆ ਭਾਜੀ? ਮੈਂ ਇੱਥੇ ਰਹਿੰਦਾ ਭਾਈ, ਇਹ ਪਤਾ ਨਹੀਂ ਪ੍ਰਾਹੁਣੇ ਪ੍ਰਾਹੁਣੇ ਆਏ, ਮੈਨੂੰ ਨਹੀਂ ਪਤਾ। ਆਹ ਪਿੱਛੇ ਘਰ ਆ, ਇਹਨਾਂ ਦੇ ਪ੍ਰਾਹੁਣੇ ਆਏ ਹੋਏ ਆ।
ਮੇਰੇ ਮ- ਸਾਰੇ ਗਏ ਵੇ ਤੇ ਅਸੀਂ ਸਾਰਾ ਟੱਬਰ ਨਹੀਂ ਤਾਂ ਗਿਆ। ਮੇਰੇ ਮੁੰਡੇ ਦੀ ਤੇਈ ਤਰੀਕ ਨੂੰ ਬਰਾਤ ਹੈ ਹੈ ਕੋਈ ਨਾ ਐਕਸੀਡੈਂਟ ਹੋਇਆ ਨਾ, ਕੁੜੀ ਮੇਰੀ ਵਿੱਚ ਫਸ ਗਈ ਲੱਤਾਂ। ਕਹਿੰਦੀ ਵੀਰੇ ਮੁੰਡਿਆਂ ਨੇ ਮਸ਼ੋਰ ਮੱਤ ਕਰੀ, ਮਾਰਨਾ ਕੁੱਟਣਾ ਸਭ ਨੇ ਸ਼ੁਰੂ ਕਰਤਿਆ। ਕੋਈ ਨਾ ਅਸੀਂ ਮਾਫੀ ਮੰਗਦੇ, ਸਾਡਾ ਵਿਆਹ ਖਰਾਬ ਕਰ ਰਹੇ ਜੀ ਇਹ। ਕੱਲ ਨੂੰ ਮੇਰੇ ਬਰਾਤ ਆਣੀ, ਅੱਜ ਮੇਰੀ ਕੁੜੀ ਦੀ ਬਰਾਤ ਆਣੀ ਹੈ ਜੀ।
ਪਰ ਕਹਿੰਦੇ ਤੁਹਾਡੇ ਬੇਟੇ ਨੇ ਇੱਟ ਮਾਰੀ।
ਅਸੀਂ ਜੀ ਮਾਫੀ ਮੰਗਾ ਦਿੰਦੇ, ਪਰ ਇਹਨਾਂ ਨੇ ਸਾਡੇ ਨਾਲ ਸਾਰਾ ਇੱਕ ਪਹਿਲਾਂ ਵੀ ਸਾਡੇ ਨਾਲ ਲੱਗਦੇ ਜੀ, ਪਹਿਲਾਂ ਵੀ ਇਹ ਧੱਕਾ ਕਰ ਰਹੇ ਸਾਡੇ ਨਾਲ ਬਹੁਤ ਜ਼ਿਆਦਾ।
ਤੇ ਇਹ ਇੱਟ ਕਿਹੜੇ ਬੇਟੇ ਨੇ ਮਾਰੀ? ਛੋਟਾ ਕਿਹੜਾ?
ਜਾ ਨਹੀਂ ਜੀ, ਮੇਰਾ ਬੇਟਾ ਨਹੀਂ, ਮੇਰਾ ਭਤੀਜਾ ਹੈ ਜੀ।
ਅੱਛਾ, ਉਹ ਇੱਥੇ ਰਹਿੰਦਾ ਜੀ? ਇੱਥੋਂ ਦਾ ਰਹਿਣ ਵਾਲਾ?
ਚੰਡੀਗੜ੍ਹ ਦੇ ਆ ਜੀ।
ਅੱਛਾ, ਅੱਜ ਵਿਆਹ ਤੁਹਾਡੇ ਕੱਲ ਦਾ ਹੈ?
ਕੱਲ ਨੂੰ ਬਰਾਤ ਆਣੀ ਹੈ ਜੀ।
ਤੁਹਾਡਾ ਬਚਾਅ ਹੋ ਗਿਆ, ਉਹਨੇ ਫੇਰ ਵੀ ਨਹੀਂ ਸੁਣਿਆ ਜੀ, ਫੇਰ ਵੀ ਉਹਨੇ ਸਿਰ ਪਾੜਤਾ ਮੁੰਡੇ ਦਾ, ਬੱਚਿਆਂ ਦੇ ਵੀ ਮਾਰਿਆ।
ਅਸੀਂ ਕਹਿੰਦੇ ਗਲਤੀ ਹੋ ਗਈ, ਗਲਤੀ ਹੋ ਗਈ।
ਤਾਂ ਨਾ ਗੱਡੀ ਉਹਨੇ ਮੋੜੀ ਆ, ਮੁੰਡੇ ਨੇ ਗੱਡੀ ਮੋੜੀ ਆ, ਗੱਡੀ ਮੋੜੀ ਆ ਮੁੰਡੇ ਨੇ, ਤੇ ਉਹ ਕਦੇ ਉਹ ਇਹ ਫੈਮਿਲੀ ਕੋ ਸਾਡੇ ਇੱਥੇ ਗਲੀ 'ਚ ਵਿਆਹ ਹੋਊਗਾ ਕਿਸੇ ਦੇ ਵੀ, ਆਪਣੀ ਆ ਬੰਦੇ ਦਾ, ਉਹ ਗੱਡੀ ਉਹ ਮੁੰਡੇ ਬੱਚਿਆਂ 'ਚ ਲੱਗ ਗਈ। ਚਲੋ ਉਹ ਉਹਨੂੰ ਕਿਹਾ ਵੀ ਗੱਡੀ ਆਪਾਂ ਜ- ਕੰਧ ਜੀ ਦੇ ਨਾਲ ਲੱਗੀ ਹੋਈ ਸੀ ਵੀ ਚੱਲ ਸੱਟ ਤੋਂ ਬਚਾਅ ਹੋ ਗਿਆ, ਕੋਈ ਗੱਲ ਨਹੀਂ। ਉਹ ਉਹਨਾਂ ਦੇ ਵਿੱਚ ਇੱਕ ਦੋ ਕੁ ਮੁੰਡੇ ਸੀ, ਉਹਨੇ ਗੱਡੀ 'ਚ ਇੱਟ ਮਾਰੀ ਆ, ਹੋਰ ਵੀ ਉਹਨੇ ਮਤਲਬ ਸਾਰਿਆਂ ਨਾਲ ਬਦਸਲੂਕੀ। ਮੈਂ ਕਈ ਵੀ ਜਣਾ ਕਾਕੇ ਕੋਈ ਗੱਲ ਨਹੀਂ ਬੇਟਾ, ਪਹਿਲਾਂ ਤੁਸੀਂ ਜਿਹੜਾ ਬੱਚੇ ਦੇ ਸੱਟ ਲੱਗੀ ਉਹਨੂੰ ਤਾਂ ਦੇਖੋ। ਉਹ ਮੁੰਡੇ ਨੇ ਸੁਣੀ ਨਹੀਂ ਚੱਕੀ, ਐਡੀ ਵੱਡੀ ਇੱਟ ਉਹ ਮੁੰਡੇ ਦੇ ਸਿਰ 'ਚ ਵੀ ਮਾਰਤੀ, ਗੱਡੀ ਦਾ ਸ਼ੀਸ਼ੇ ਭੰਨਤੇ, ਮੇਰਾ ਵੀ ਗਲੇਮਾ ਫੜਿਆ ਮੁੰਡੇ ਨੇ।